ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਨਵੀਂ ਵੀਡੀਓ 'ਚ। ਨਵੀਂ ਵੀਡੀਓ 'ਚ ਨਵਾਂ ਰਿਸ਼ਤਾ ਲੈ ਕੇ ਆਏ ਜੀ। ਇਹ ਰਿਸ਼ਤਾ ਜੀ ਮਿਸਤਰੀ ਪਰਿਵਾਰ, ਰਾਮਗੜ੍ਹੀਆ ਪਰਿਵਾਰ ਦੀ ਲੜਕੀ ਹੈ ਜੀ। ਲੜਕੀ ਦੀ bsc ਨਰਸਿੰਗ ਕੀਤੀ ਹੋਈ ਹੈ ਤੇ ਸਾਢੇ ਛੇ ਬੈਂਡ ielts ਦੇ ਵਿੱਚੋਂ ਆਏ ਆ। ਤਾਂ ਸਾਰੀ ਮੈਂ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂਗਾ। ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਫੋਲੋ ਕਰਨਾ ਨਾ ਭੁੱਲਣਾ, ਕਿਉਂਕਿ ਜੇਕਰ ਤੁਸੀਂ ਚੈਨਲ ਨੂੰ ਫੋਲੋ ਕੀਤਾ ਹੋਊਗਾ ਤਾਂ ਅਸੀਂ ਜਿਹੜੇ ਵੀ ਰਿਸ਼ਤੇ ਦੀ ਨਵੀਂ ਨਵੀਂ ਅਪਡੇਟ ਪਾਵਾਂਗੇ, ਉਹ ਤੁਹਾਡੇ ਤੱਕ ਪਹੁੰਚਦੀ ਰਹੂਗੀ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੁਹਾਡੇ ਤਾਂ ਕਿ ਤੁਹਾਡੇ ਯਾਰਾਂ ਦੋਸਤਾਂ ਮਿੱਤਰਾਂ ਤੱਕ ਵੀਡੀਓ ਪਹੁੰਚ ਸਕੇ। ਜੇਕਰ ਤੁਹਾਨੂੰ ਰਿਸ਼ਤੇ ਦੀ ਲੋੜ ਹੈ ਜਾਂ ਕੋਈ ਵੀ ਹੋਰ ਕਿਸੇ ਭੈਣ ਭਰਾ ਮਿੱਤਰ ਨੂੰ ਇਸ ਤਰ੍ਹਾਂ ਦੇ ਰਿਸ਼ਤੇ ਦੀ ਲੋੜ ਹੁੰਦੀ ਹੈ, ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਉੱਪਰ ਸਾਡਾ ਨੰਬਰ ਦਿੱਤਾ ਹੈ, ਸਾਨੂੰ ਮੈਸੇਜ ਕਰ ਸਕਦਾ। ਤੇ ਮੈਸੇਜ ਜਿਹੜਾ ਵੀ ਭੈਣ ਭਰਾ ਇਸ ਰਿਸ਼ਤੇ ਸੰਬੰਧੀ ਮੈਸੇਜ ਕਰਦਾ, ਤਾਂ ਉਹ ਵੀਡੀਓ ਨੂੰ ਜਾਂ ਤਾਂ ਮੈਂਸ਼ਨ ਕਰ ਦਿਓ ਜਾਂ ਫਿਰ ਥੋੜ੍ਹਾ ਜਿਹਾ ਪੰਜਾਬੀ 'ਚ ਲਿਖ ਕੇ ਪਾ ਦਿਓ ਕਿ ਭਾਈ ਸਾਨੂੰ ਅਸੀਂ ਇਸ ਰਿਸ਼ਤੇ ਵਾਸਤੇ ਜਿਹੜਾ ਤੁਹਾਨੂੰ ਡਾਟਾ ਭੇਜਿਆ। ਸੋ ਮੇਰੀ ਇੱਕ ਬੇਨਤੀ ਹੋਰ ਰਹੂਗੀ, ਜਿਹੜੀ ਕਿ ਮੈਂ ਹਰ ਵੀਡੀਓ ਦੇ ਵਿੱਚ ਕਰਦਾ, ਭਾਵੇਂ ਕੁੜੀ ਦਾ ਰਿਸ਼ਤਾ ਹੋਵੇ, ਭਾਵੇਂ ਮੁੰਡੇ ਦਾ ਰਿਸ਼ਤਾ ਹੋਵੇ, ਅਸੀਂ ਜੋ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ, ਜੋ ਸਾਨੂੰ ਪਰਿਵਾਰ ਵਾਲੇ ਦੱਸਦੇ ਆ, ਅਸੀਂ ਸਿਰਫ ਉਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਨਿੱਜੀ ਰੂਪ ਦੇ ਵਿੱਚ ਸਾਨੂੰ ਕਿਸੇ ਪਰਿਵਾਰ ਦੀ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੁੰਦੀ। ਸੋ ਇਸ ਕਰਕੇ ਤੁਸੀਂ ਤੁਹਾਡੀ ਇਨਕੁਆਇਰੀ ਕਰਨਾ ਤੁਹਾਡਾ ਆਪਣਾ ਹੱਕ ਆ। ਇਨਕੁਆਇਰੀ ਤੋਂ ਬਿਨਾਂ ਕੋਈ ਵੀ ਰਿਸ਼ਤਾ ਨਾ ਕਰੋ। ਅਸੀਂ ਤੁਹਾਨੂੰ ਪਰਿਵਾਰ ਦਾ, ਭਾਵੇਂ ਕੁੜੀ ਆ ਭਾਵੇਂ ਮੁੰਡਾ, ਅਸੀਂ ਤੁਹਾਨੂੰ ਫੁੱਲ ਡਾਟਾ ਦੇਵਾਂਗੇ। ਤੁਸੀਂ ਖੁਦ ਇਨਕੁਆਇਰੀ ਕਰੋ। ਜੇਕਰ ਤੁਹਾਡੀ ਇਨਕੁਆਇਰੀ ਦੇ ਵਿੱਚ ਰਿਸ਼ਤਾ ਸਹੀ ਹੋਊਗਾ, ਆਪਾਂ ਫਿਰ ਹੀ ਅੱਗੇ ਵਧਾਂਗੇ। ਬਾਅਦ ਦੇ ਵਿੱਚ ਬਾਈ ਜੀ ਸਾਡੀ ਕਿਸੇ ਪ੍ਰਕਾਰ ਦੀ ਕੋਈ ਵੀ ਜ਼ਿੰਮੇਵਾਰੀ ਨਹੀਂ ਹੋਊਗੀ। ਇਹ ਬੇਨਤੀ ਜ਼ਰੂਰ ਸਾਡੀ ਮੰਨਿਓ। ਸੋ ਇਹ ਮੈਂ ਡਾਟਾ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ। ਜਿਹਦੀ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੋਈ, ਜ਼ਰੂਰ ਸਾਨੂੰ ਮੈਸੇਜ ਕਰ ਦਿਓ ਜਾਂ ਫੋਨ ਲਾ ਲਿਓ। ਤਾਂ ਕਈ ਵਾਰੀ ਫੋਨ ਨਹੀਂ ਲੱਗਦਾ ਬਾਈ ਜੀ, ਅਸੀਂ ਨਹੀਂ ਚੱਕਦੇ, ਤਾਂ ਤੁਸੀਂ ਵੌਇਸ ਮੈਸੇਜ ਜ਼ਰੂਰ ਕਰ ਦਿਆ ਕਰੋ ਜੇ ਕੁਝ ਕਹਿਣਾ ਚਾਹੁੰਦੇ। ਸੋ ਲੜਕੀ ਦਾ ਬਰਥ ਹੈਗਾ ਜੀ ਦੋ ਹਜ਼ਾਰ ਤਿੰਨ ਦੀ ਬੋਰਨ ਆ ਲੜਕੀ, ਪੰਜ ਫੁੱਟ ਦੋ ਇੰਚ ਹਾਈਟ ਆ। ਤਾਂ ਗੋਤ ਹੈਗਾ ਜੀ ਮਠਾੜੂ ਰਾਮਗੜ੍ਹੀਆ, ਨਾਨਕਿਆਂ ਦਾ ਗੋਤ ਹੈਗਾ ਕਲਸੀ। ਲੜਕੀ ਦੀ ਐਜੂਕੇਸ਼ਨ ਕੀਤੀ ਆ ਦਸਵੀਂ ਚੋਂ ਸਤੱਤਰ ਪਰਸੈਂਟ ਆ ਜੀ, ਪਲੱਸ ਟੂ ਨਾਨ ਮੈਡੀਕਲ ਪਚਾਸੀ ਪਰਸੈਂਟ ਆ ਜੀ, bsc non medical ਦੇ ਵਿੱਚੋਂ ਹੈਗੇ ਆ ਇਕਾਹਠ ਪਰਸੈਂਟ ਜੀ। ielts ਓਵਰਆਲ ਜਿਹੜੀ ਯਾਨੀ ਕਿ ਛੇ ਬੈਂਡ ਆ, ਬਾਕੀ ਕੁਛ ਸਬਜੈਕਟ ਦੇ ਵਿੱਚੋਂ ਲਰਨਿੰਗ ਚੋਂ ਜਿਵੇਂ ਸਾਢੇ ਛੇ ਬੈਂਡ ਆ, ਕਿਸੇ ਚੋਂ ਛੇ ਆ ਆਏ ਹੋਏ ਆ। ਭਾਵੇਂ ਕੈਨੇਡਾ ਦਾ ਹੋਵੇ, ਭਾਵੇਂ ਆਸਟ੍ਰੇਲੀਆ ਦਾ ਹੋਵੇ, ਭਾਵੇਂ ਇੰਗਲੈਂਡ ਦਾ ਹੋਵੇ, ਤਕਰੀਬਨ ਸਾਰੇ ਦੇਸ਼ਾਂ ਦਾ ਜਿਹੜਾ ਵੀਜ਼ਾ ਲੜਕੀ ਦਾ ਲੱਗ ਸਕਦਾ। ਸੋ ਲੜਕਾ ਪਰਿਵਾਰ ਚਾਹੀਦਾ ਜੀ, ਜਾਂ ਤਾਂ ਮਿਸਤਰੀਆਂ ਪਰਿਵਾਰ ਦਾ ਵੀ ਲੜਕਾ ਵਧੀਆ ਹੋਵੇ, ਵਧੀਆ ਜਿਹੜੇ ਕਿ ਖਰਚਾ ਕਰ ਸਕਦੇ ਹੋਣ, ਤੇ ਜਿਹੜੇ ਜ਼ਿਮੀਂਦਾਰ ਪਰਿਵਾਰ।